ਨਾਮ ਜੀ ਆਪਣਾ?
ਅ, ਮੇਰਾ ਘਰ ਨਾਮ ਰੁਪਿੰਦਰ ਕੌਰ ਹੈ ਜੀ।
ਜੀ।
ਤੇ ਅੱਜ ਜਿਹੜਾ ਜਗਬਾਣੀ ਪੰਜਾਬ ਕੇਸਰੀ ਵੱਲੋਂ ਇਹ ਬਲੱਡ ਡੋਨੇਸ਼ਨ ਕੈਂਪ ਪਾਮਕੋਟ ਦੇ ਵਿੱਚ ਲਗਾਇਆ ਗਿਆ ਹੈ, ਬਹੁਤ ਹੀ ਵਧੀਆ ਉਪਰਾਲਾ ਇਹਨਾਂ ਦਾ।
ਜੀ।
ਇਹਨਾਂ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਜਗਬਾਣੀ ਪੰਜਾਬ ਕੇਸਰੀ ਵੱਲੋਂ, ਇੱਥੇ ਹਰ ਸਾਲ ਇੱਥੇ ਉਪਰਾਲਾ ਕਰਦੇ ਨੇ ਔਰ ਕਿੰਨੇ ਹੀ ਜਿਹੜੇ ਮੈਂਬਰਸ ਨੇ, ਅ, ਸੁਸਾਇਟੀਆਂ ਨੇ, ਉਹ ਇੱਥੇ ਆ ਕੇ ਬਲੱਡ ਡੋਨੇਟ ਕਰਦੇ ਨੇ ਔਰ ਬਹੁਤ ਵਧੀਆ ਉਪਰਾਲਾ ਕਰਦੇ ਨੇ, ਚੰਗੀ ਸੇਧ ਵੀ ਦਿੰਦੇ ਨੇ। ਔਰ ਇਹ ਜਿਹੜੇ ਵੀਰ ਸਾਡੇ ਇੱਥੇ ਆ ਕੇ ਮਾਵਾਂ ਭੈਣਾਂ ਦੇ ਕੇ ਜਾਂਦੀਆਂ ਨੇ, ਭੈਣਾਂ ਦੇ ਕੇ ਜਾਂਦੀਆਂ ਨੇ ਇੱਥੇ, ਉਹ ਵੀ ਅ, ਜਿਹੜਾ ਬਲੱਡ ਡੋਨੇਟ ਕਰਦੇ ਨੇ, ਇੱਕ ਚੰਗੇ ਇਨਸਾਨ ਦੀ, ਚੰਗੇ ਲੋਕਾਂ ਦੀ ਉਹ ਸੇਧ ਹੈ, ਤਾਂ ਜੋ ਉਹ ਅੱਗੇ ਹੋ ਕੇ ਨਸ਼ਿਆਂ ਤੋਂ ਮੁਕਤ ਰਹਿ ਕੇ ਬਲੱਡ ਡੋਨੇਟ ਕਰ ਸਕਣ ਔਰ ਦੂਜਿਆਂ ਨੂੰ ਵੀ ਸੁਨੇਹਾ ਦੇ ਸਕਣ।
ਪਲੇਨ ਕਰ ਲਓ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਭੁਪਿੰਦਰ ਕੌਰ ਕੌਰਜੀਵਾਲਾ, ਸੀਨੀਅਰ ਵਾਈਸ ਪ੍ਰਧਾਨ, ਮਹਿਲਾ ਕਾਂਗਰਸ ਪੰਜਾਬ।
ਜੀ। ਜੀ, ਅੱਜ ਕਿੱਦਾਂ ਲੱਗਿਆ ਜੀ ਜੋ ਅੱਜ ਬਲੱਡ ਦੇ ਵਿੱਚ ਤੁਸੀਂ ਆਏ ਹੋ?
ਬਹੁਤ ਵਧੀਆ ਲੱਗਿਆ, ਕਿਉਂਕਿ ਜਿਹੜਾ ਐਕਸੀਡੈਂਟ ਹੁੰਦੇ ਨੇ, ਗਲੀਆਂ 'ਚ ਨਾਲੀਆਂ 'ਚ ਖੂਨ ਵਹਿੰਦਾ, ਉਹ ਇਹਨਾਂ ਨੇ ਬਹੁਤ ਉਪਰਾਲਾ ਕੀਤਾ ਵੀ ਸਾਨੂੰ ਅਸੀਂ ਮਰੀਜ਼ਾਂ ਨੂੰ ਦਈਏ, ਕਿਉਂਕਿ ਮਰੀਜ਼ ਖੂਨ ਤੋਂ ਬਗੈਰ ਹੀ ਮਰ ਜਾਂਦਾ।
ਜੀ। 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 ਜੀ।
ਇਹਨਾਂ ਨੇ ਇੰਨਾ ਉਪਰਾਲਾ ਕੀਤਾ, ਬਹੁਤ ਚਿਰਾਂ ਤੋਂ ਉਪਰਾਲਾ ਕਰਦੇ ਨੇ।
ਜੀ।
ਇਹ ਮੇਰੀ ਡਾਟਰ ਲਾਇਰ ਰੁਪਿੰਦਰ ਕੌਰ ਕੌਰਜੀਵਾਲਾ, ਇਹ ਬਹੁਤ ਦਿਨਾਂ ਤੋਂ, ਬਹੁਤ ਚਿਰ ਤੋਂ, ਕਈ ਸਾਲਾਂ ਤੋਂ ਖੂਨਦਾਨ ਦਾ ਕੈਂਪ ਲਾਉਂਦੇ ਨੇ।
ਜੀ। ਜੀ। ਜੀ।
ਬਹੁਤ ਵਧੀਆ ਲੱਗਿਆ ਅਤੇ
ਜੀ।
ਨੌ
ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਇਸ ਤਰ੍ਹਾਂ ਹੀ ਇਹਨਾਂ ਨੂੰ ਤਰੱਕੀਆਂ ਬਖਸ਼ੇ ਅਤੇ ਜਿਹੜੇ ਕੋਈ ਖੂਨਦਾਨ ਕੈਂਪ ਲਾਉਂਦੇ ਨੇ, ਵੱਧ ਤੋਂ ਵੱਧ ਲਾਉਣ ਤਾਂ ਕਿ ਪਬਲਿਕ ਦਾ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਨਸ਼ਾ, ਨਸ਼ੇ ਤੋਂ ਮੁਕਤ ਹੋਵੋ। ਜਿਹੜਾ ਇਹ ਬਲੱਡ ਆ, ਇਹ ਨਸ਼ਿਆਂ ਜਿਹੜੇ ਕਈ ਵਾਰੀ ਮੈਂ ਸੋ ਦੇਖਿਆ ਕੈਂਪਾਂ ਦੇ ਵਿੱਚ, ਉਹ ਨਸ਼ਿਆਂ ਵਾਲਿਆਂ ਦਾ ਬਲੱਡ ਹੀ ਨਿਕਲਦਾ, ਦੇਣ ਆਉਂਦੇ ਉਹ, ਪਰ ਉਹਨਾਂ ਦਾ ਇੰਨਾ ਬੇਕਾਰ ਹੋ ਜਾਂਦਾ ਬਲੱਡ, ਉਹ ਨਿਕਲਦਾ ਹੀ ਨਹੀਂ। ਇਸ ਕਰਕੇ ਮੈਂ ਸਾਰੇ ਪੰਜਾਬ ਦੇ ਵੀਰਾਂ ਨੂੰ, ਬੱਚਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਸਿਹਤ ਬਣਾਓ, ਜਿਹੜੇ ਨਸ਼ੇ ਨੇ ਇਹਨਾਂ ਤੋਂ ਮੁਕਤ ਹੋ।
ਸਾਹਿਬ, ਜੋ ਅੱਜ ਡਿਸਪੈਂਸਰੀ ਵਿੱਚ ਪ੍ਰੋਗਰਾਮ ਰੱਖਿਆ ਗਿਆ ਖੂਨਦਾਨ ਦਾ, ਬਲੱਡ ਦਾ, ਇਹ ਬਾਰੇ ਦੱਸ ਦਿਓ, ਨੌਜਵਾਨ ਪੀੜ੍ਹੀ ਨੂੰ ਅਪੀਲ ਕਰਨਾ ਚਾਹੁੰਦੇ ਤੇ ਜੋ ਅੱਜ ਡਾਊਨਲੋਡ ਦੇ ਇਹਦੇ ਬਾਰੇ ਦੱਸ ਦਿਓ।
ਮੈਂ ਸਮਝਦਾ ਇੱਕ ਬਹੁਤ ਵਧੀਆ ਉਪਰਾਲਾ।
ਜੀ।
ਮੈਂ ਤਾਂ ਅੱਜ ਮੇਰੀ ਸਾਰੀ ਟੀਮ ਵੀ ਨੇ ਵੀ ਔਰ ਮੇਰੇ ਬੇਟੇ ਨੇ ਵੀ, ਲਾਸਟ ਟਾਈਮ ਵੀ ਅਸੀਂ ਬਲੱਡ ਡੋਨੇਟ ਕਰਕੇ ਗਏ ਸੀਗੇ ਔਰ ਬੜੀ ਖੁਸ਼ੀ ਹੁੰਦੀ ਹੈ ਜਿੱਥੇ ਜਗਬਾਣੀ ਗਰੁੱਪ, ਉੱਥੇ ਰਾਧਾ ਕ੍ਰਿਸ਼ਨ ਮੰਡਲੀ, ਸਾਰੀ ਟੀਮ ਇਹਨਾਂ ਦੀ, ਇਹ ਹਰ ਸਾਲ ਉਪਰਾਲਾ ਕਰਦੇ ਨੇ ਔਰ ਬਹੁਤ ਵਧੀਆ ਉਪਰਾਲਾ। ਔਰ ਚੋਪੜਾ ਸਾਹਿਬ ਦੀ ਦੇਣ ਜਿੱਥੇ ਪੰਜਾਬ 'ਚ ਨਹੀਂ, ਪੂਰੀ ਦੁਨੀਆ 'ਚ, ਪੂਰੇ ਹਿੰਦੁਸਤਾਨ 'ਚ ਹੈ, ਅਲੱਗ-ਅਲੱਗ ਖੇਤਰਾਂ 'ਚ, ਚਾਹੇ ਉਹ ਅਖਬਾਰਾਂ ਦੇ ਜ਼ਰੀਏ ਹੋਵੇ, ਚਾਹੇ ਉਹ ਸਮਾਜ ਸੇਵਾ ਦੇ ਕੰਮਾਂ ਜ਼ਰੀਏ ਹੋਵੇ, ਕਿਉਂਕਿ ਅੱਜ ਲੋੜ ਸੀ, ਅੱਜ ਪੰਜਾਬ 'ਚ ਫਲੱਡ ਆਏ ਹੋਏ ਨੇ। ਸੋ ਇਹ ਤਾਂ ਬਹੁਤ ਹੀ ਵੱਡੀ ਮੈਂ ਸਮਝਦਾ ਅੱਜ ਮਹਾਂਦਾਨ ਹੈ ਜਿਹੜਾ ਇਹ ਖੂਨ ਡੋਨੇਸ਼ਨ ਕੈਂਪ ਲਾਇਆ ਗਿਆ, ਬਲੱਡ ਡੋਨੇਸ਼ਨ ਕੈਂਪ, ਤੇ ਅੱਜ ਵੱਖ-ਵੱਖ ਪਿੰਡਾਂ 'ਚ ਅੱਜ ਜੋ ਮਾਝਾ, ਦੁਆਬਾ ਔਰ ਪਟਿਆਲੇ ਜਿਵੇਂ ਘੱਗਰ ਹਜੇ ਵੀ ਟੈਨਸ਼ਨ ਵਧੀ ਹੋਈ ਹੈ ਪਟਿਆਲੇ ਜ਼ਿਲ੍ਹੇ ਦੀ ਵੀ ਕਿਸ ਤਰੀਕੇ ਨਾਲ ਫਲੱਡ ਆਏ ਹੋਏ ਨੇ। ਸੋ ਬਹੁਤ ਵਧੀਆ ਉਪਰਾਲਾ, ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਤੇ ਹਰ ਸਾਲ ਐਂ ਕੈਂਪ ਲਾਉਂਦੇ ਰਹਿਣ ਔਰ ਨੌਜਵਾਨ ਪੀੜ੍ਹੀ ਇਹਨਾਂ ਨਾਲ ਜੁੜੀ ਜਾਏ, ਕਿਉਂਕਿ ਨੌਜਵਾਨ ਖੁੱਲ੍ਹ ਕੇ ਬਲੱਡ ਡੋਨੇਟ ਹਰ ਤਿੰਨ ਮਹੀਨੇ ਬਾਅਦ ਕਰ ਸਕਦੇ ਨੇ, ਕੋਈ ਇਹੋ ਜਿਹੀ ਪ੍ਰੋਬਲਮ ਹੈ ਨਹੀਂ। ਧੰਨਵਾਦ।
ਸਭ ਅੱਜ ਦੇ ਬਾਰੇ ਦੱਸ ਦਿਓ ਅੱਜ।
ਅੱਜ ਦਾ ਜਿਹੜਾ ਕੈਂਪ ਹੈਗਾ, ਪੰਜਾਬ ਕੇਸਰੀ ਪੰਜਾਬ ਕੇਸਰੀ ਗਰੁੱਪ ਐਂਡ ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ ਅੱਜ ਵੀਹਵਾਂ ਬਲੱਡ ਕੈਂਪ ਲਾਇਆ ਜਾ ਰਿਹਾ ਔਰ ਸਾਲ ਛੇ ਮਹੀਨੇ 'ਚ ਇੱਕ ਤਾਂ ਥੈਲੇਸੀਮੀਆ ਦੇ ਬੱਚਿਆਂ ਵਾਸਤੇ ਬਲੱਡ ਕੈਂਪ ਲਾਉਂਦੇ ਹਾਂ ਔਰ ਇੱਕ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਜਿਹੜਾ ਖੂਨਦਾਨ ਨੂੰ ਹੁੰਦਾ ਹੈ, ਸਭ ਤੋਂ ਵੱਡਾ ਦਾਨ ਹੁੰਦਾ।
ਜੀ ਜੀ। ਜੀ ਜੀ ਜੀ
ਖੂਨਦਾਨ ਤੋਂ ਉੱਪਰ ਕੋਈ ਦਾਨ ਨਹੀਂ ਹੈਗਾ, ਮਹਾਂਦਾਨ ਕਹਿੰਦੇ ਹਾਂ।
ਜੀ ਜੀ
ਕਿਉਂਕਿ ਜਦੋਂ ਵੀ ਬੰਦਾ ਖੂਨ ਲੈਣ ਜਾਂਦਾ, ਕਦੀ ਕੋਈ ਕੈਟਾ ਇਹ ਨਹੀਂ ਪੁੱਛਦਾ ਵੀ ਕਿਹੜੀ ਕੈਟਾਗਰੀ ਦਾ ਖੂਨ ਹੈ। ਇਸ ਕਰਕੇ ਮੈਂ ਕਹਿੰਦਾ ਬੰਦਿਆਂ ਨੂੰ, ਬੱਚਿਆਂ ਨੂੰ ਜਿਹੜਿਆਂ ਨੇ ਖੂਨ ਦੇ ਰਹੇ ਹੈ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਔਰ ਆਉਣ ਵਾਲੀ ਪੀੜ੍ਹੀ ਨੂੰ, ਜਿਹੜੀ ਯੂਥ ਹੈ, ਉਹ ਨਸ਼ਿਆਂ ਤੋਂ ਬਚ ਕੇ, ਨਸ਼ਿਆਂ ਨੂੰ ਦੁਤਕਾਰ ਕੇ ਇਹੋ ਜਿਹੀ ਸਮਾਜ ਸੇਵਾ ਦੇ ਕੰਮ 'ਚ ਲੱਗਣ। ਮੈਂ ਸਾਰੇ ਪੈਰੈਂਟਸ, ਪਟਿਆਲਾ ਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਡੋਨੇਟ, ਬਲੱਡ ਡੋਨੇਟ ਤਿੰਨ ਮਹੀਨੇ ਬਾਅਦ ਜ਼ਰੂਰ ਕਰ ਦੇਣਾ ਚਾਹੀਦਾ ਹੈ। ਕਿਸੇ ਦੀ ਜਾਨ ਬਚ ਸਕਦੀ ਹੈ। ਇਹ ਵੱਡਾ, ਸਭ ਤੋਂ ਵੱਡਾ ਦਾਨ ਹੈ, ਇਹ ਬਾਕੀ ਦਾਨਾਂ ਤੋਂ ਵੱਡਾ ਦਾਨ ਹੈ। ਤਾਂ ਇਸ ਕਰਕੇ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਮੈਂ ਅੱਜ ਦੋਨੋਂ ਗਰੁੱਪਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜਾ ਕਿ ਉਰੇ ਆਉਣ ਦਾ ਮੌਕਾ ਮਿਲਿਆ ਔਰ ਸਾਰੇ ਸ਼ਹਿਰ ਵਾਸੀ ਔਰ ਹੁੰਮ ਆ ਕੇ ਆਪਣੇ ਆਪ ਮੁਹਾਰੇ ਬਲੱਡ ਡੋਨੇਟ ਕਰ ਰਹੇ ਹਨ। Thank you ਜੀ, thank you.
ਜੀ।